ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁਖਬੀਰ ਸਿੰਘ ਬਾਦਲ 2 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ ਅਨੁਸਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਸਨਮੁਖ ਪੇਸ਼ ਹੋਏ ਸਨ ਤੇ ਉਸ ਸਮੇਂ ਉਹਨਾਂ ਨੂੰ ਜਿੰਨੇ ਵੀ ਅਕਾਲ ਤਖਤ ਸਾਹਿਬ ਜੀ ਨੇ ਉਹਨਾਂ ਦੀਆਂ ਗਲਤੀਆਂ, ਉਹਨਾਂ ਦੀਆਂ ਗੁਨਾਹ ਜਿਹੜੇ ਸਨ, ਉਹ ਇੱਕ ਇੱਕ ਕਰਕੇ ਗਿਣਾਏ, ਜਿਨ੍ਹਾਂ ਨੂੰ ਬੜੀ ਨਿਮਰਤਾ ਤੇ ਅਦਬ ਨਾਲ ਉਹਨਾਂ ਨੇ ਤਸਲੀਮ ਕੀਤਾ ਤੇ ਜੋ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੇ ਉਹਨਾਂ ਨੂੰ ਲਾਈ, ਉਹ ਵੀ ਉਹਨਾਂ ਨੇ ਬੜੇ ਅਦਬ ਨਾਲ ਪ੍ਰਵਾਨ ਕੀਤੀ। ਅਕਾਲ ਤਖਤ ਸਾਹਿਬ ਜੀ ਨੇ ਉਹਨਾਂ ਨੂੰ ਆਦੇਸ਼ ਦਿੱਤਾ ਸੀ ਕਿ ਤੁਸੀਂ 2 ਘੰਟੇ ਹਰ ਰੋਜ਼ 2 ਦਿਨ ਲਗਾਤਾਰ ਸੇਵਾਦਾਰ ਵਾਲਾ ਚੋਲਾ ਪਾ ਕੇ, ਹੱਥ ਵਿੱਚ ਬਰਛਾ ਫੜ ਕੇ ਘੰਟਾ ਘਰ ਵਾਲੀ ਡਿਊਟੀ ਦੇ ਸਾਹਮਣੇ Darbar Sahib ਦੇ ਉੱਥੇ ਤੁਸੀਂ ਬੈਠ ਕੇ ਆਪਣੀ ਡਿਊਟੀ ਕਰਨੀ ਹੈ, ਸੇਵਾ ਕਰਨੀ ਹੈ, ਤੁਹਾਡੀ ਡਿਊਟੀ ਹੈ ਇਹ। ਨਾਲ ਤੁਹਾਨੂੰ ਉਸ ਤੋਂ ਬਾਅਦ ਦੂਸਰੀ ਤਨਖਾਹ ਸੀ ਕਿ ਤੁਸੀਂ ਲੰਗਰ ਵਿੱਚ ਜਾ ਕੇ ਸੰਗਤਾਂ ਦੇ ਜੂਠੇ ਭਾਂਡੇ ਜਿਹੜੇ ਨੇ ਉਹ ਮਾਂਜਣੇ ਨੇ ਜਾਂ ਲੰਗਰ ਵਿੱਚ ਸੇਵਾ ਕਰਨੀ ਹੈ। ਸੁਖਬੀਰ ਸਿੰਘ ਬਾਦਲ ਅੱਜ ਦੂਸਰੇ ਦਿਨ ਦੀ ਆਪਣੀ ਸਵੇਰੇ ਸੇਵਾ ਨਿਭਾ ਰਹੇ ਸਨ। ਸੇਵਾਦਾਰ ਦੇ ਰੂਪ ਵਿੱਚ ਉਹਨਾਂ ਨੇ ਚੋਲਾ ਪਾਇਆ ਹੋਇਆ ਸੀ, ਹੱਥ ਵਿੱਚ ਬਰਛਾ ਫੜਿਆ ਹੋਇਆ ਸੀ। ਉਸ ਸਮੇਂ ਉਹਨਾਂ ਦੇ ਉੱਤੇ ਨਾਰਾਇਣ ਸਿੰਘ ਚੌੜਾ ਨੇ ਪਿਸਤੌਲ ਲੈ ਕੇ ਹਮਲਾ ਕਰਨ ਦਾ ਯਤਨ ਕੀਤਾ, ਜਿਸ ਨੂੰ ਉੱਥੇ ਖੜੀ ਸੇਵਾਦਾਰਾਂ ਨੇ ਨਾਕਾਮ ਕਰ ਦਿੱਤਾ। ਮੈਂ ਇਸ ਘਟਨਾ ਦੀ ਜ਼ੋਰਦਾਰ ਸ਼ਬਦਾਂ ਵਿੱਚ ਨਿੰਦਾ ਕਰਦਾ ਔਰ ਮੈਂ ਸਮਝਦਾ ਕਿ ਜੇ ਕਿਸੇ ਨੂੰ ਇਹ ਮਹਿਸੂਸ ਹੁੰਦਾ ਕਿ ਅਕਾਲ ਤਖਤ ਸਾਹਿਬ ਜੀ ਵੱਲੋਂ ਤਨਖਾਹ ਜਿਹੜੀ ਆ ਉਹ ਘੱਟ ਲਗਾਈ ਗਈ ਆ, ਗੁਨਾਹ ਵੱਡੇ ਸਨ, ਉਹ ਅਕਾਲ ਤਖਤ ਸਾਹਿਬ ਜੀ ਨੂੰ ਆਪਣੀ ਬੇਨਤੀ ਕਰੇ ਲਿਖਤੀ ਰੂਪ ਦੇ ਵਿੱਚ ਕਿ ਜੀ ਗੁਨਾਹ ਵੱਡੇ ਸਨ, ਤਨਖਾਹ ਸੀਮਤ ਲਾਈ ਗਈ ਹੈ। ਇਹ ਵੈਸੇ ਤਾਂ ਅਧਿਕਾਰ ਖੇਤਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ, ਉਹ ਕਿਸੇ ਨੂੰ ਕਿੰਨੀ ਤਨਖਾਹ ਲਾਉਂਦੇ ਨੇ ਇਹ ਉਹਨਾਂ ਦਾ ਅਧਿਕਾਰ ਖੇਤਰ ਹੈ। ਪਰ ਜੇ ਕਿਸੇ ਨੂੰ ਇਤਰਾਜ਼ ਆ, ਉਹ ਅਕਾਲ ਤਖਤ ਸਾਹਿਬ ਤੇ ਲਿਖਤੀ ਬੇਨਤੀ ਕਰੇ, ਨਾ ਕਿ ਇਸ ਤਰ੍ਹਾਂ ਗੋਲੀ ਚਲਾ ਕੇ ਹਮਲਾ ਕਰਨ ਦਾ ਯਤਨ ਕਰੇ। ਦੇਖੋ, ਜੇ ਸੁਖਬੀਰ ਸਿੰਘ ਬਾਦਲ ਖੁਦਾ ਨਾ ਖਾਸਤਾ ਉੱਥੇ ਉਹਨਾਂ ਦੀ ਮੌਤ ਹੋ ਜਾਂਦੀ, ਗੋਲੀ ਲੱਗ ਜਾਂਦੀ, ਦੁਨੀਆ ਭਰ ਵਿੱਚ ਸਿੱਖ ਕੌਮ ਦਾ ਸਰ ਨੀਵਾਂ ਹੋ ਜਾਣਾ ਸੀ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜ਼ਿੰਦਗੀ ਬਖਸ਼ਿਸ਼ ਕਰਦੇ ਨੇ, ਉਹ ਕਿਸੇ ਦੀ ਜਾਨ ਲੈਣ ਵਾਲੀ ਥਾਂ ਨਹੀਂ ਹੈ। ਉਹ ਨਿਮਾਣਿਆਂ ਦਾ ਮਾਣ ਨੇ, ਨਿਤਾਣਿਆਂ ਦਾ ਤਾਣ ਨੇ, ਨਿਓਟਿਆਂ ਦੀ ਓਟ ਨੇ। ਤੇ ਮੈਂ ਇਹ ਸਮਝਦਾ ਕਿ ਇਹ ਘਟਨਾ ਨਿੰਦਣਯੋਗ ਹੈ ਔਰ ਇਹਦੀ ਜਿੰਨੀ ਨਿਖੇਧੀ ਕੀਤੀ ਜਾ ਸਕੇ ਉਨੀ ਥੋੜੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਵਾਲ ਹੈ ਜੀ, ਜਿਹੜੀ ਤੁਸੀਂ ਗੱਲ ਕੀਤੀ ਹੈ, ਜਿਹੜਾ ਦੋਸ਼ੀ ਜਿਹਨੇ ਗੋਲੀ ਚਲਾਈ ਹੈ, ਉਹਨੂੰ ਕਈ ਲੋਕ ਇਹ ਕਿਹਾ ਜਾ ਰਿਹਾ ਵੀ ਇਹ ਅਕਾਲੀ ਦਲ ਦਾ ਪਲਾਨ ਸੀ ਕੀਤਾ ਗਿਆ ਸੀ, ਅਕਾਲੀ ਦਲ ਨੇ ਉਹਨਾਂ ਤੋਂ ਗੋਲੀ ਚਲਵਾਈ ਹੈ।
ਦੇਖੋ, ਸੁਖਬੀਰ ਸਿੰਘ ਬਾਦਲ ਸਮੇਤ ਸਮੁੱਚੀ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਆ, ਉਹਨਾਂ ਵਿੱਚੋਂ ਮੇਰਾ ਖਿਆਲ ਹੈ ਕਿਸੇ ਦਾ ਵੀ ਨਰਾਇਣ ਸਿੰਘ ਚੌੜੇ ਨਾਲ ਕੋਈ ਨਿੱਜੀ ਸੰਬੰਧ ਨਹੀਂ ਸੀਗਾ। ਸ਼ਾਇਦ ਕੋਈ ਕਿਸੇ ਨੂੰ ਅੱਗੇ ਪਿੱਛੇ ਮਿਲਿਆ ਹੋਵੇ, ਗੱਲ ਵੱਖਰੀ ਹੈ। ਉਹਨੂੰ ਮੈਨੇਜ ਕੋਈ ਨਹੀਂ ਕਰ ਸਕਦਾ ਕਿਉਂਕਿ ਉਹ ਪਿਛਲੇ ਖਾੜਕੂ ਸੰਘਰਸ਼ ਵਿੱਚ ਵੀ ਰਿਹਾ ਤੇ ਉਹਨੇ ਬਹੁਤ ਸਾਰੀਆਂ ਕਿਤਾਬਾਂ ਵੀ ਲਿਖੀਆਂ ਨੇ। ਉਹਨੂੰ ਸਿਧਾਂਤ ਦੀ ਤੇ ਪਰੰਪਰਾਵਾਂ ਦੀ ਤੇ ਮਰਿਆਦਾ ਦੀ ਵੀ ਸਮਝ ਹੈ। ਇਹਦੇ ਬਾਵਜੂਦ ਉਹਨੇ ਐਡੀ ਵੱਡੀ ਗਲਤੀ ਕਿਉਂ ਕੀਤੀ ਹੈ, ਮੂਰਖਤਾਈ ਵਾਲਾ ਫੈਸਲਾ ਕਿਉਂ ਕੀਤਾ, ਇਹ ਮੈਨੂੰ ਸਮਝ ਨਹੀਂ ਪੈਂਦੀ। ਮੈਂ ਸਮਝਦਾ ਉਹਨੇ ਜੋ ਕੁਝ ਵੀ ਕੀਤਾ ਉਹ ਚੰਗਾ ਨਹੀਂ ਕੀਤਾ, ਉਹ ਨਿੰਦਣਯੋਗ ਹੈ। ਤੇ ਇਹਦੀ ਜਿੰਨੀ
ਪਹਿਲਾਂ ਵੀ ਕਿਸੇ ਹੋਰ ਚ ਉਹਦਾ ਨਾਮ ਆਇਆ ਚੌੜੇ ਦਾ ਜਿਹੜਾ ਤੁਸੀਂ ਗੱਲ।
ਦੇਖੋ, ਉਹ ਲੰਮਾ ਸਮਾਂ ਖਾੜਕੂ ਸੰਘਰਸ਼ 'ਚ ਰਿਹਾ, ਬਹੁਤ ਸਾਰੇ ਪਰਚੇ ਉਹਦੇ ਤੇ ਦਰਜ ਹੋਏ ਨੇ। ਜਿਹੜੀ ਬ੍ਰੇਕ ਜੇਲ੍ਹ ਹੋਈ ਸੀ ਚੰਡੀਗੜ੍ਹ, ਜਗਤਾਰ ਸਿੰਘ ਹਵਾਰਾ ਉਹਨਾਂ ਨੇ ਕੀਤੀ ਸੀ, ਉਦੋਂ ਵੀ ਉਹ ਮਤਲਬ ਉਹਦੇ ਬ੍ਰੇਕ ਜੇਲ੍ਹ ਵਿੱਚ ਉਹਨਾਂ ਦਾ ਸਾਥੀ ਬਣ ਕੇ ਉਹਨੇ ਉਹਨਾਂ ਦੀ ਮਦਦ ਕੀਤੀ ਹੈ। ਉਦੋਂ ਵੀ ਉਹ ਅੰਦਰ ਰਿਹਾ ਸੀ ਜੇਲ੍ਹ ਦੇ ਅੰਦਰ, ਤੇ ਹੁਣ ਵੀ ਉਹ ਮਤਲਬ ਪੰਥਕ ਸੰਘਰਸ਼ ਵਿੱਚ ਗਾਹੇ ਬਗਾਹੇ ਧਰਨੇ ਮੁਜ਼ਾਹਰੇ ਜੋ ਬੰਦੀ ਸਿੰਘਾਂ ਦੀ ਰਿਹਾਈ ਲਈ ਕੀਤੇ ਜਾਂਦੇ ਸੀ, ਉਹਨਾਂ ਵਿੱਚ ਜਾਂਦਾ ਰਹਿੰਦਾ ਸੀ। ਇਸ ਕਰਕੇ ਉਹਨੂੰ ਮੈਨੇਜ ਨਹੀਂ ਕੀਤਾ ਜਾ ਸਕਦਾ। ਉਹਨੇ ਭਾਵੁਕ ਹੋ ਕੇ, ਜਜ਼ਬਾਤੀ ਹੋ ਕੇ ਇਹ ਘਟਨਾ ਕੀਤੀ ਹੈ, ਜੋ ਗਲਤ ਹੈ, ਨਿੰਦਣਯੋਗ ਹੈ, ਚੰਗੀ ਨਹੀਂ ਹੈ, ਇਹ ਮੰਦਭਾਗੀ ਹੈ। ਸੁਖਬੀਰ ਸਿੰਘ ਬਾਦਲ ਨੇ ਬੜੀ ਨਿਮਰਤਾ ਤੇ ਅਦਬ ਨਾਲ ਆਪਣੀ ਤਨਖਾਹ ਜਿਹੜੀ ਹੈ ਆਪਾਂ ਦੇ ਅਕਾਲ ਤਖਤ ਦੇ ਆਦੇਸ਼ਾਂ ਨੂੰ ਪ੍ਰਵਾਨ ਕੀਤਾ ਤੇ ਹੁਣ ਇਦਾਂ ਕਿਸੇ ਨੂੰ ਨਹੀਂ ਕਰਨਾ ਚਾਹੀਦਾ।